ਕਾਫੀ ਉਚਾਈ ਵਿੱਚ ਜਾ ਕੇ ਗੁਰੂ ਘਰ ਬਣਿਆ ਹੋਇਆ ਜੀ ਇਹ। ਹਾਂਜੀ, ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਗੁਰਦੁਆਰਾ sehrasahib ਤੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਜੀ ਗੁਰੂ ਘਰ ਦੇ। ਤੇ ਇਹ ਗੁਰੂ ਘਰ ਦਾ ਜੀ ਬੋਰਡ ਲੱਗਾ ਹੋਇਆ ਜੀ ਸਾਹਮਣੇ, ਤੇ ਆਪਾਂ ਇੱਧਰੋਂ ਆਏ ਜੀ ਤੇ ਇਹ ਸਾਹਮਣੇ ਪਹਿਲਾਂ ਗੁਰਦੁਆਰਾ sehrasahib ਆਉਂਦਾ, ਉਸ ਤੋਂ ਬਾਅਦ ਅੱਗੇ ਜਾ ਕੇ ਗੁਰੂ ਕਾ ਲਾਹੌਰ ਤੇ ਗੁਰਦੁਆਰਾ ਤ੍ਰਿਵੇਣੀ ਸਾਹਿਬ ਤੇ ਨੜ ਸਾਹਿਬ ਤੇ ਗੁਰੂ ਕਾ ਲਾਹੌਰ, ਸਾਰੇ ਗੁਰੂ ਘਰ ਇੱਧਰ ਹੀ ਆਉਂਦੇ ਆ ਜੀ। ਤੇ ਆਪਾਂ ਹੁਣ ਤੁਹਾਨੂੰ ਦਰਸ਼ਨ ਕਰਾਉਂਦੇ ਜੀ ਗੁਰੂ ਸਾਹਿਬਾਂ ਦੇ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਇਤਿਹਾਸ ਵੀ ਦੱਸਦੇ ਹਾਂ ਜੀ sehrasahib ਗੁਰੂ ਘਰ ਦੇ। ਤੇ ਆਓ ਲੈ ਕੇ ਚੱਲਦੇ ਹਾਂ ਜੀ। ਗੱਡੀਆਂ ਗੁੱਡੀਆਂ ਸਾਰੀਆਂ ਇੱਥੇ ਖੜੀਆਂ ਹੋ ਜਾਂਦੀਆਂ ਜੀ, ਤੇ ਬਾਈਕ ਵਗੈਰਾ ਚਲੇ ਜਾਂਦੇ ਨੇ, ਤੇ ਬਾਕੀ ਸੰਗਤਾਂ ਤੁਰ ਕੇ ਇੱਥੋਂ ਚਲੀ ਜਾਂਦੀਆਂ ਨੇ। ਹਾਂਜੀ ਸੰਗਤ ਜੀ, ਤੁਸੀਂ ਦਰਸ਼ਨ ਕਰ ਰਹੇ ਹੋ ਜੀ ਗੁਰਦੁਆਰਾ sehrasahib। ਇਹ ਉਹ ਪਾਵਨ ਪਵਿੱਤਰ ਅਸਥਾਨ ਹੈ ਕਿ ਜਦੋਂ ਕਲਗੀਧਰ ਪਾਤਸ਼ਾਹ ਆਪਣੀ ਸ਼ਾਦੀ ਦੌਰਾਨ ਇੱਥੇ ਪਹੁੰਚੇ ਸਨ। 23 ਹਾੜ ਸੰਮਤ 1677 ਈਸਵੀ 1734 ਨੂੰ ਸਤਿਗੁਰੂ ਜੀ ਦੀ ਬਰਾਤ ਦਾ ਉਤਾਰਾ ਕੀਤਾ ਗਿਆ ਸੀ, ਤਾਂ ਇਸ ਅਸਥਾਨ ਤੇ ਸਤਿਗੁਰੂ ਜੀ ਨੇ ਸਿਹਰਾ ਬੰਨ੍ਹਿਆ ਸੀ। ਸਿਹਰਾ ਬੰਨ੍ਹ ਕੇ ਤੇ ਸਤਿਗੁਰੂ ਜੀ ਇੱਥੋਂ ਗੁਰੂ ਕਾ ਲਾਹੌਰ ਰਵਾਨਾ ਹੋ ਗਏ। ਇਹ ਅਸਥਾਨ ਸ਼੍ਰੀ ਅਨੰਦਪੁਰ ਸਾਹਿਬ ਤੋਂ 13 ਕਿਲੋਮੀਟਰ ਦੂਰ ਹੈ ਜੀ ਅਤੇ ਲਾਹੌਰ, ਗੁਰੂ ਕਾ ਲਾਹੌਰ ਤੋਂ 1 ਕਿਲੋਮੀਟਰ ਤੇ ਇਹ ਅਸਥਾਨ ਰਸਤੇ ਵਿੱਚ ਆਉਂਦਾ ਹੈ ਜੀ। ਸੰਗਤਾਂ ਦੂਰੋਂ ਦੂਰੋਂ ਇੱਥੇ ਦਰਸ਼ਨ ਕਰਨ ਆਉਂਦੀਆਂ ਹਨ, ਆਪਣੀਆਂ ਮੰਗੀਆਂ ਮੁਰਾਦਾਂ ਝੋਲੀ ਵਿੱਚ ਪਾਉਂਦੀਆਂ ਹਨ ਅਤੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।
ਇਹ ਗੁਰਦੁਆਰਾ sehrasahib ਜੀ ਦਾ ਬਾਹਰਲਾ ਦ੍ਰਿਸ਼ ਹੈ ਜੀ। ਸੰਗਤਾਂ ਇੱਥੋਂ ਦੂਰੋਂ ਦੂਰੋਂ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ, ਮੰਗੀਆਂ ਮੁਰਾਦਾਂ ਆਪਣੀ ਝੋਲੀ ਵਿੱਚ ਪਾਉਂਦੀਆਂ ਹਨ ਤੇ ਸਤਿਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ।